ਵੋਟਾਂ ਪਾ ਦਿਓ, ਐਰਕਾ ਕਹਿੰਦਾ ਤੁਹਾਨੂੰ ਪਲਾਟ ਦੇ ਦੇਣੇ ਆ, ਐਰਕਾ ਕਹਿੰਦਾ ਨਸ਼ੇ ਦੀ ਰੀੜ੍ਹ ਦੀ ਹੱਡੀ ਤੋੜ ਦੇਣੀ ਆ, ਐਰਕਾ ਕਹਿੰਦਾ ਸਰਕਾਰੀ ਦਫ਼ਤਰਾਂ ਦੇ ਅੰਦਰ ਤੁਹਾਡੀਆਂ ਜੇਬਾਂ ਫੁੱਲਣੋਂ ਹਟ ਜਾਣਗੇ। ਹੋਇਆ ਕੀ? ਸਰਕਾਰ ਲੋਕਾਂ ਨੇ ਬਣਾਤੀ। ਜਿਹੜੇ ਲੋਕ ਆ ਸਾਨੂੰ ਨਹੀਂ ਸੀ ਕੋਈ ਭੁਲੇਖਾ, ਅਸੀਂ ਕਹਿੰਦੇ ਸਾਂ ਇਹਨਾਂ ਦਾ ਆਕਾ ਦਿੱਲੀ 'ਚ ਬੈਠਾ ਜਿਹੜਾ ਕਹਿੰਦਾ ਅਸੀਂ ਸਰਕਾਰ ਨਹੀਂ ਚਲਾਉਣੀ, ਕਹਿੰਦਾ ਵਪਾਰ ਵਪਾਰੀਆਂ ਨੇ ਕਰਨਾ, ਸਾਨੂੰ ਸ਼ੰਕੇ ਸੀ ਉਦੋਂ। ਅਸੀਂ ਕਹਿੰਦੇ ਸਾਂ ਲੋਕੋ ਤੁਹਾਡੀ ਲੁੱਟ ਹੋਣੀ ਆ, ਸਰਕਾਰ ਬਣਨ ਤੋਂ ਬਾਅਦ ਉਹੀ ਕੁਛ ਹੋਇਆ। ਦੇਸ਼ ਦੇ ਅੰਦਰ ਉਹੀ ਜਿਹੜੀ ਬੀਜੇਪੀ ਦੀ ਫਿਰਕਾ ਪ੍ਰਸਤੀ ਆ, ਇਹਨਾਂ ਦਾ ਆਕਾ ਕੇਜਰੀਵਾਲ ਉਹੀ ਬੋਲਦਾ ਰਿਹਾ। ਆਮ ਆਦਮੀ ਪਾਰਟੀ, ਮੈਂ ਦੋ ਤਿੰਨ ਗੱਲਾਂ ਇਹਨਾਂ ਦੀਆਂ ਦੱਸਣੀਆਂ, ਜਿਹੜਾ ਝੂਠ ਬੋਲ ਕੇ ਕਹਿੰਦੇ ਦਿੱਲੀ ਵਰਗੇ ਅਸੀਂ ਹਸਪਤਾਲ ਲਾਉਣੇ। ਦੱਸਣਾ ਚਾਹੁੰਦੇ ਆ ਭਗਵੰਤ ਸਿੰਘ, ਜਿੱਦਣ ਤੇਰਾ ਕੇਜਰੀਵਾਲ ਬਿਮਾਰ ਹੋਇਆ, ਉਹ ਜਾ ਕੇ ਬਾਹਰਲੇ ਹਸਪਤਾਲਾਂ 'ਚੋਂ ਇਲਾਜ ਕਰਾਉਂਦਾ ਫਿਰਦਾ ਸੀ, ਤੇਰੀ ਉਹ ਸੋ ਸਹੂਲਤਾਂ ਵਾਲੇ ਤੇ ਉਦਣ ਹੀ ਝੰਡੇ ਉੱਠ ਗਏ ਸੀ। ਫੇਰ ਆਪ ਜਿੱਦਣ ਤੂੰ ਬਿਮਾਰ ਹੋ ਗਿਆ, ਤੂੰ ਵੀ ਬਾਹਰੋਂ ਜਾ ਕੇ ਇਲਾਜ ਕਰਾਉਂਦਾ ਫਿਰਦਾ ਸਾਂ, ਸਾਨੂੰ ਪਤਾ ਸੀ ਲੋਕਾਂ ਦੇ ਇਲਾਜ ਦਾ ਪ੍ਰਬੰਧ ਨਹੀਂ ਹੋਣਾ। ਝੂਠ ਬੋਲ ਕੇ ਬਾਨਵੇਂ ਐਮਐਲਏ ਵਿਧਾਨ ਸਭਾ 'ਚ ਬਹਿ ਗਏ, ਜਿਹੜੇ ਬੱਤੀ ਤੇਤੀ ਤੁਹਾਡੇ ਮਜ਼ਦੂਰਾਂ।